ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Simran Kitchen and Vlogs ਵਿੱਚ। ਤੇ ਇੱਧਰ ਸ਼ਾਮ ਦੇ ਟਾਈਮ ਹੋ ਗਿਆ 4:45 ਦਾ ਤੇ ਇੱਧਰ ਮੈਂ ਕੱਪੜੇ ਜਿਹੜੇ ਤਾਰ ਤੋਂ ਲਿਆ ਕੇ ਅੰਦਰ ਰੱਖੇ ਤੇ ਕੱਪੜੇ ਆਪਾਂ ਬਾਅਦ 'ਚ ਜੋੜਾਂਗੇ। ਪਹਿਲਾਂ ਵੰਸ਼ ਨਾ ਕਰਕੇ ਗਿਆ ਫਰਮਾਇਸ਼ ਕਿ ਮੰਮੀ, ਅੱਜ ਰਾਤ ਦੀ ਰੋਟੀ ਵਿੱਚ ਤੁਸੀਂ ਬਣਾਇਓ ਦਾਲ ਤੇ ਚੌਲ। ਮੈਂ ਕਿਹਾ ਚਲੋ ਭਈ, ਦਾਲ ਤੇ ਚੌਲ ਵੀ ਬਣਾ ਦਾਂਗੇ। ਫਿਰ ਮੈਂ ਗਈ ਰਸੋਈ ਦੇ ਵਿੱਚ। ਰਸੋਈ 'ਚ ਜਾ ਕੇ ਆਪਾਂ ਜਿਹੜਾ ਵਾ ਸਾਰਾ ਕੁਝ ਬਣਾ ਕੇ ਰੈਡੀ ਕਰ ਲਿਆ। ਵੰਸ਼ ਦੀ ਜਿੱਦਾਂ ਦੀ ਫਰਮਾਇਸ਼ ਸੀ ਕਿ ਤੁਸੀਂ ਅੱਜ ਮਸਰਾਂ ਦੀ ਪੀਲੀ ਦਾਲ ਬਣਾਇਓ ਤੇ ਮੈਂ ਮਸਰਾਂ ਦੀ ਦਾਲ ਬਣਾਈ। ਸਿਆਲ ਦੇ ਵਿੱਚ ਦਾਲ ਦੇ ਵਿੱਚ ਹਰਾ ਹਰਾ ਧਨੀਆ ਪਾ ਕੇ ਜਦੋਂ ਦਾਲ ਨੂੰ ਤੜਕਾ ਲਾਉਣ ਤੋਂ ਬਾਅਦ ਤਿਆਰ ਕਰੀਦਾ ਤੇ ਬੜੀ ਹੀ ਸੋਹਣੀ ਵੇਖਣ 'ਚ ਵੀ ਲੱਗਦੀ ਤੇ ਖਾਣ 'ਚ ਵੀ ਬੜਾ ਸਵਾਦ ਲੱਗਦਾ। ਜਦੋਂ ਕੱਚਾ ਧਨੀਆ ਮੂੰਹ ਵਿੱਚ ਆਉਂਦਾ ਤੇ ਕਰੰਚੀ ਕਰੰਚੀ ਜਿਹਾ ਲੱਗਦਾ, ਮੈਨੂੰ ਤੇ ਬੜਾ ਪਸੰਦ ਲੱਗਦਾ ਵਾ। ਫਿਰ ਨਾਲ ਮੈਂ ਬਣਾ ਲਏ ਚੌਲ, ਚੌਲ ਬਣਾਏ, ਨਾਲ ਇੱਧਰ ਖੀਰਾ ਕੱਟ ਲਿਆ, ਇੱਧਰ ਅਚਾਰ ਸੀ। ਇੱਧਰ ਮੈਂ ਪਾਣੀ ਜਿਹੜਾ ਦਾਲ ਦਾ ਉਤਾਰ ਲਿਆ ਸੀ, ਕਿਉਂਕਿ ਉਹਨੇ ਗਾੜ੍ਹੀ ਦਾਲ ਦੀ ਫਰਮਾਇਸ਼ ਕੀਤੀ ਸੀ। ਜੇ ਉਹਨੇ ਕਹਿ ਤਾ ਦਾਲ ਪਤਲੀ ਕਰ ਦਿਓ ਤੇ ਫਿਰ ਆਪਾਂ ਇਸੇ ਪਾਣੀ ਨਾਲ ਪਤਲੀ ਕਰ ਦਾਂਗੇ, ਨਹੀਂ ਤੇ ਮੈਂ ਪਾਣੀ ਇਸ ਤਰ੍ਹਾਂ ਵੀ ਪੀ ਲੈਂਦੀ ਹਾਂ, ਕਿਉਂਕਿ ਮੈਨੂੰ ਦਾਲ ਦਾ ਪਾਣੀ ਬਹੁਤ ਪਸੰਦ ਆ। ਰੋਟੀ ਮੇਰੀ ਬਣ ਕੇ ਹੋ ਗਈ ਸੀ ਤਿਆਰ।
ਮੰਮੀ, ਅੱਜ ਕੀ ਬਣੀ ਆ ਸਬਜ਼ੀ?
ਅੱਜ ਬੇਟਾ ਦਾਲ ਚੌਲ। ਤੂੰ ਬੋਲਿਆ ਸੀ ਨਾ ਸ਼ਾਮੀਂ, ਟਿਊਸ਼ਨ ਜਾਣ ਲੱਗਿਆ ਕਿ ਦਾਲ ਚੌਲ।
ਹਾਂਜੀ। ਹਾਂਜੀ।
ਵੀ ਮਸਰਾਂ ਦੀ ਦਾਲ ਬਣਾਇਓ ਤੇ ਨਾਲ ਚੌਲ ਬਣਾਇਓ, ਬਣਾਤੇ ਆ। ਚੱਲ।
दाल भात चोखा का स्वाद ही अनोखा।
ਦਾਲ ਭਾਤ ਚੋਖਾ ਨਹੀਂ ਹੈ, ਦਾਲ ਭਾਤ ਅਚਾਰ ਆ, ਨਾਲ ਖੀਰਾ ਵਾ।
ਅੱਛਾ।
ਚੱਲ ਪਾ ਕੇ ਦੇਵਾਂ।
ਚਲੋ ਠੀਕ ਆ।
ਕੱਪੜੇ। ਇਹ ਸਾਡੀ ਅਗਲੇ ਦਿਨ ਦੀ ਵੀਡੀਓ। ਅਗਲੇ ਦਿਨ ਸਾਡੀ ਕੱਲ੍ਹ ਦੀ ਦਾਲ ਬਚੀ ਹੋਈ ਸੀ ਤੇ ਨਾਲ ਮੈਂ ਕਿਹਾ ਬਣਾ ਲਈਏ ਅੱਜ ਮੂਲੀਆਂ ਦੀ ਬੜੀ ਹੀ ਸਵਾਦ ਜਿਹੀ ਚਟਪਟੀ ਚਟਣੀ। ਇੱਕ ਮੂਲੀ ਲਈ, ਹਰੇ ਪੱਤੇ ਮੂਲੀਆਂ ਦੇ ਲਏ, ਨਾਲ ਲਿਆ ਥੋੜ੍ਹਾ ਜਿਹਾ ਧਨੀਆ, ਦੋ ਤਿੰਨ ਲਈਆਂ ਮਿਰਚਾਂ, ਥੋੜ੍ਹਾ ਜਿਹਾ ਲਸਣ ਦੀਆਂ ਕਲੀਆਂ ਲਈਆਂ, ਇੱਕ ਲਿਆ ਟਮਾਟਰ, ਇੱਕ ਛੋਟਾ ਪਿਆਜ਼ ਲਿਆ, ਵਿੱਚ ਪਾਇਆ ਥੋੜ੍ਹਾ ਜਿਹਾ ਲੂਣ ਤੇ ਇਹਨਾਂ ਨੂੰ ਮੈਂ ਕੂੰਡੇ ਡੰਡੇ ਕੁੱਟਿਆ। ਅਸੀਂ ਬਚਪਨ ਦੇ ਵਿੱਚ ਕੂੰਡੇ ਡੰਡੇ ਦੀ ਕੁੱਟੀ ਹੀ ਚਟਣੀ ਖਾਂਦੇ ਸੀ। ਹੁਣ ਅਸੀਂ ਜਿੱਦਾਂ ਮਿਕਸੀ ਦੇ ਵਿੱਚ ਬਣਾ ਲੈਂਦੇ ਹਾਂ ਤੇ ਉਹ ਥੋੜ੍ਹੀ ਜ਼ਿਆਦਾ ਬਰੀਕ ਹੋ ਜਾਂਦੀ ਆ। ਤੇ ਅੱਜ ਮੇਰਾ ਮਨ ਕੀਤਾ ਕਿ ਕਿਉਂ ਨਾ ਕੂੰਡੇ ਡੰਡੇ ਵਿੱਚ ਕੁੱਟ ਕੇ ਉਹ ਬਚਪਨ ਵਾਲੀ ਚਟਣੀ ਬਣਾਈ ਜਾਵੇ। ਇਹ ਚਟਣੀ ਜਿਹੜੀ ਆ, ਗਰਮ ਗਰਮ ਰੋਟੀ ਹੋਵੇ, ਨਾਲ ਘਿਓ ਨਾਲ ਚੋਪੜੀ ਹੋਵੇ ਤੇ ਬਸ ਰੁੱਖੀ ਹੀ ਨਿਰੀ ਚਟਣੀ ਦੇ ਨਾਲ ਬੜੀ ਸਵਾਦ ਲੱਗਦੀ ਆ। ਮੂਲੀਆਂ ਦੀ ਚਟਣੀ ਮੈਂ ਤਾਂ ਬਣਾਈ ਕਿ ਦਾਲ ਤੇ ਕੱਲ੍ਹ ਦੀ ਬਚੀ ਸੀ, ਦਾਲ ਥੋੜ੍ਹੀ ਸੀ, ਪੂਰਾ ਚੰਗੀ ਤਰ੍ਹਾਂ ਸਭ ਨੂੰ ਆਉਣੀ ਨਹੀਂ ਸੀ, ਇਸ ਕਰਕੇ ਨਾਲ ਚਟਣੀ ਹੋਊਗੀ ਤੇ ਆਪਣੀ ਜਿਹੜੀ ਰੋਟੀ ਚੰਗੀ ਤਰ੍ਹਾਂ ਖਾਧੀ ਜਾਊਗੀ ਤੇ ਨਾਲੇ ਫਿਰ ਮੈਂ ਰਾਤ ਨੂੰ ਵੀ ਖਾਊਂਗੀ, ਕਿਉਂਕਿ ਰੋਟੀ ਦੇ ਨਾਲ ਨਿਰੀ ਚਟਣੀ ਖਾਣ ਦਾ ਕੁਛ ਸਵਾਦ ਹੀ ਵੱਖਰਾ ਵਾ। ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਸਾਡੀ ਮੰਮੀ ਕੂੰਡੇ ਦੇ ਵਿੱਚ ਚਟਣੀ ਕੁੱਟਦੀ ਸੀ। ਕਦੀ ਕਦੀ ਸਾਨੂੰ ਫਰਮਾਇਸ਼ ਹੁੰਦੀ ਕਿ ਅੱਜ ਮੂਲੀਆਂ ਦੀ ਚਟਣੀ ਬਣਾਓ। ਤੇ ਸਿਆਲ ਦੇ ਵਿੱਚ ਮੂਲੀਆਂ ਦੀ ਚਟਣੀ ਸਭ ਤੋਂ ਜ਼ਿਆਦਾ ਸਵਾਦ ਇਸ ਲਈ ਲੱਗਦੀ ਕਿਉਂਕਿ ਉਦੋਂ ਮੂਲੀਆਂ ਜਿਹੜੀਆਂ ਮਿੱਠੀਆਂ ਹੁੰਦੀਆਂ। ਮੂਲੀਆਂ ਤੇ ਗਰਮੀ ਵਿੱਚ ਵੀ ਆਉਂਦੀਆਂ, ਪਰ ਉਹਨਾਂ ਦੀ ਚਟਣੀ ਥੋੜ੍ਹੀ ਜਿਹੀ ਜਿਹੜੀ ਆ ਜ਼ਿਆਦਾ ਤਿੱਖੀ ਬਣਦੀ, ਜੋ ਕਿ ਬੱਚਿਆਂ ਕੋਲ ਨਹੀਂ ਖਾਧੀ ਜਾਂਦੀ ਆ। ਇੱਥੇ ਮੈਂ ਦੋ ਤੋਂ ਤਿੰਨ ਮਿਰਚਾਂ ਪਾਈਆਂ ਸੀ ਤਾਂ ਕਿ ਜ਼ਿਆਦਾ ਤਿੱਖੀ ਨਾ ਬਣੇ ਤੇ ਬੱਚਿਆਂ ਨੂੰ ਇਹ ਨਾ ਹੋਵੇ ਪਸੰਦ ਨਾ ਆਵੇ। ਤੁਹਾਨੂੰ ਜਿੰਨਾ ਤਿੱਖਾ ਪਸੰਦ ਹੈ, ਤੁਸੀਂ ਓਨਾ ਹੀ ਤਿੱਖਾ ਬਣਾ ਸਕਦੇ ਆ।
ਗਰਮੀਆਂ ਦੇ ਵਿੱਚ ਚਟਨੀ ਤੇ ਸਿਆਲ ਦੇ ਵਿੱਚ ਚਟਨੀ ਜਿਹੜੀ, ਦੋਵਾਂ ਵਿੱਚ ਬੜਾ ਫਰਕ ਹੁੰਦਾ। ਇਹ ਸਿਆਲ ਦੀ ਚਟਨੀ ਹੁੰਦੀ ਆ। ਜਦੋਂ ਤੁਸੀਂ ਧੁੱਪ ਦੇ ਵਿੱਚ ਬਹਿ ਕੇ ਇਹਦੇ ਨਾਲ ਰੋਟੀ ਖਾਂਦੇ ਆ ਨਾ, ਤਾਂ ਇੱਕ ਸਵਾਦ ਵੱਖਰਾ ਹੁੰਦਾ। ਇੱਧਰ ਮੇਰੀ ਚਟਨੀ ਕੁੱਟ ਕੇ ਹੋ ਗਈ ਤਿਆਰ। ਮੈਂ ਉਹਨੂੰ ਇੱਕ ਕੌਲੀ ਦੇ ਵਿੱਚ ਕੱਢ ਲਿਆ, ਕਿਉਂਕਿ ਕੌਲੀ ਦੇ ਵਿੱਚ ਕੱਢ ਕੇ ਰੱਖ ਲੂੰਗੀ, ਫਿਰ ਇਹ ਚਟਨੀ ਥੋੜ੍ਹਾ ਜਿਹਾ ਨਾ ਪਾਣੀ ਛੱਡ ਦਿੰਦੀ ਆ। ਇਸ ਕਰਕੇ ਜਦੋਂ ਲੂਣ ਪਾ ਦਿੰਦੇ ਤਾਂ ਮੂਲੀ ਤੁਹਾਨੂੰ ਪਤਾ ਜਿਸ ਤਰ੍ਹਾਂ ਪਾਣੀ ਛੱਡ ਦਿੰਦੀ ਆ, ਪਰ ਫਿਰ ਵੀ ਇਹ ਬਹੁਤ ਸਵਾਦ ਲੱਗਦੀ ਆ। ਉਸ ਤੋਂ ਬਾਅਦ ਜਦੋਂ ਮੇਰੀ ਚਟਨੀ ਬਣ ਗਈ ਤੇ ਵੰਸ਼ ਆ ਕੇ ਮੈਨੂੰ ਪੁੱਛਣ ਲੱਗਾ ਕਿ ਮੰਮੀ, ਤੁਸੀਂ ਇਹਦੇ ਵਿੱਚ ਕੀ ਬਹੁਤ ਹਰੀਆਂ ਮਿਰਚਾਂ ਪਾਈਆਂ? ਮੈਂ ਕਿਹਾ, ਨਹੀਂ ਬੇਟਾ, ਹਰਾ ਧਨੀਆ ਵਾ, ਹਰੇ ਮੂਲੀਆਂ ਦੇ ਪੱਤੇ ਪਾਏ ਸੀ। ਇੱਧਰ ਆਪਾਂ ਜਿਹੜੀ ਸਬਜ਼ੀ ਲੈ ਕੇ ਧੋ ਕੇ ਰੱਖੀ ਸੀ, ਇੱਕ ਵਾਰੀ ਆਪਾਂ ਧੋ ਕੇ ਰੱਖ ਲੈਂਦੇ ਹਾਂ। ਉਸ ਤੋਂ ਬਾਅਦ ਮੈਂ ਸਾਰੀ ਸਬਜ਼ੀ ਨੂੰ ਪਲਾਸਟਿਕ 'ਚ ਪਾ ਕੇ ਜਿਹੜਾ ਵਾ ਫਰਿੱਜ 'ਚ ਰੱਖੂੰਗੀ, ਤਾਂ ਕਿ ਜਦੋਂ ਲੋੜ ਪਏ ਫਟਾਫਟ ਕੱਢ ਕੇ ਤੁਸੀਂ ਬਣਾ ਸਕੋ। ਉਸ ਟਾਈਮ ਤੁਸੀਂ ਧੋਗੇ ਤੇ ਗਿੱਲੀ ਹੋਊਗੀ। ਨਾਲੇ ਬਾਹਰੋਂ ਆਈ ਹੋਈ ਚੀਜ਼ ਨੂੰ ਧੋ ਹੀ ਲੈਣਾ ਚਾਹੀਦਾ ਵਾ, ਕਿਉਂਕਿ ਕਿੰਨਾ ਕਿੰਨਾ ਦੇ ਹੱਥ ਲੱਗੇ ਹੁੰਦੇ। ਜਿਹੜੇ ਲੋਕ ਸਬਜ਼ੀ ਖਰੀਦਣ ਲੱਗਿਆਂ ਵੇਖਦੇ ਆ, ਹੱਥ ਲਾਉਂਦੇ ਆ। ਜਦੋਂ ਤੋਂ ਕਰੋਨਾ ਹੋਇਆ, ਅਸੀਂ ਹਰ ਇੱਕ ਚੀਜ਼ ਜਿਹੜੀ ਆ ਆਪਣੇ ਘਰੇ ਧੋ ਕੇ ਰੱਖਦੇ ਹਾਂ। ਇੱਥੋਂ ਤੱਕ ਕਿ ਆਲੂ ਵੀ ਧੋ ਕੇ ਹੀ ਰੱਖੀਦੇ ਆ, ਕਿਉਂਕਿ ਸਭ ਬਾਜ਼ਾਰ ਦੇ ਵਿੱਚ ਇੱਕ ਤਾਂ ਮਿੱਟੀ ਘੱਟਾ ਬੜਾ ਪਿਆ ਹੁੰਦਾ। ਫਿਰ ਸ਼ਾਮ ਦਾ ਟਾਈਮ ਹੋ ਗਿਆ, ਇੱਧਰ ਨਵਦੀਪ ਬ੍ਰੈਡ ਲੈ ਕੇ ਆ ਗਈ ਤੇ ਨਵਦੀਪ ਨੇ ਕੱਢ ਲਿਆ ਬਟਰ ਲਾ ਕੇ ਬ੍ਰੈਡ ਦੇ ਉੱਤੇ ਖਾਣ ਵਾਸਤੇ। ਨਾਲ ਨਵਦੀਪ ਨੇ ਪਾਇਆ ਉੱਤੇ ਔਰਗੈਨੋ। ਮੈਨੂੰ ਕਿਹਾ ਕਿ ਮੰਮੀ, ਤੁਸੀਂ ਚਾਹ ਬਣਾ ਲਓ, ਤਾਂ ਕਿ ਚਾਹ ਬਣਾ ਲਓਗੇ ਤੇ ਫਿਰ ਮੈਂ ਖਾ ਕੇ ਤੇ ਪੜ੍ਹੂੰਗੀ। ਫਿਰ ਆ ਗਿਆ ਇੱਧਰ ਵੰਸ਼। ਵੰਸ਼ ਨੇ ਵੀ ਫਰਮਾਇਸ਼ ਕਰਤੀ ਕਿ ਮੰਮੀ, ਦੀਦੀ, ਮੈਨੂੰ ਵੀ ਦੋ ਸਲਾਈਸ ਦਿਓ। ਮੈਂ ਕਿਹਾ, ਚੱਲ ਨਵਦੀਪ, ਇਹਨੂੰ ਵੀ ਲਗਾ ਦੇ। ਨਵਦੀਪ ਕਹਿੰਦੀ ਕਿ ਮੰਮੀ, ਬਟਰ ਜਿਹੜਾ ਨਾ ਬਹੁਤ ਹਾਰਡ ਆ, ਠੰਡ ਦੇ ਕਰਕੇ ਚੰਗੀ ਤਰ੍ਹਾਂ ਲੱਗਣ ਨਹੀਂ ਦਿਆ ਵਾ। ਮੈਂ ਕਿਹਾ ਬਈ ਇਹਨੂੰ ਥੋੜ੍ਹਾ ਜਿਹਾ ਗੈਸ ਦੇ ਲਾਗੇ ਰੱਖੋ ਤਾਂ ਕਿ ਥੋੜ੍ਹਾ ਜਿਹਾ ਇਹ ਨਰਮ ਹੋ ਜੇ। ਉੱਦਾਂ ਤਾਂ ਜਿਹੜਾ ਬਟਰ ਵਾ ਹਮੇਸ਼ਾ ਸੋਫਟ ਹੀ ਰਹਿੰਦਾ, ਪਰ ਸਿਆਲ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਜੰਮ ਜਾਂਦਾ ਵਾ। ਬਾਕੀ ਵੀਡੀਓ ਸਾਡੀ ਚੰਗੀਆਂ ਲੱਗਦੀਆਂ ਹੁੰਦੀਆਂ ਤੇ ਲਾਈਕ ਜ਼ਰੂਰ ਕਰਿਆ ਕਰੋ। ਚੈਨਲ ਨੂੰ ਵੀ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਜਿਹੜੀਆਂ ਚੰਗੀ ਤਰ੍ਹਾਂ ਮਿਲ ਸਕਣ ਤੇ ਤੁਸੀਂ ਚੰਗੀ ਤਰ੍ਹਾਂ ਉਹਨਾਂ ਨੂੰ ਵੇਖ ਸਕੋ। ਬਾਕੀ ਹੋਰ ਵੀ ਭੈਣ ਭਰਾਵਾਂ ਦੇ ਬਹੁਤ ਜਿਹੜੇ ਕਮੈਂਟ ਆਉਂਦੇ, ਜਿਹੜੇ ਭੈਣ ਸਾਨੂੰ ਬਹੁਤ ਚੰਗੇ ਚੰਗੇ ਭੈਣ ਭਰਾ ਕਮੈਂਟ ਕਰਦੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।